ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math Punjabi English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਆਪਣਾ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। 36ਵਾਂ ਸਵਾਲ ਹੈ, ਕਹਿੰਦੇ ਪਲਾਸਟਿਡਸ, ਜਿਹਨੂੰ ਅੰਗਰੇਜ਼ੀ 'ਚ ਲਿਖਦੇ ਪਲਾਸਟਿਡਸ ਬਾਰੇ ਸੰਖੇਪ 'ਚ ਲਿਖੋ। ਸੋ ਪਲਾਸਟਿਡ ਕੀ ਹੁੰਦੇ ਨੇ ਬੱਚਿਓ? ਪਲਾਸਟਿਡ ਵੱਡ ਆਕਾਰੀ, ਝਿੱਲੀਦਾਰ, ਝਿੱਲੀ ਵਾਲੇ ਹੁੰਦੇ ਨੇ, ਆਕਾਰ ਵੱਡਾ ਹੁੰਦਾ ਹੈ, ਨਿੱਕੜੇ ਅੰਗ ਹੁੰਦੇ ਹਨ, ਆਰਗੈਨਲਸ ਜਿਹਨੂੰ ਅਸੀਂ ਕਹਿੰਦੇ ਹਾਂ, ਹਨਾ, ਨਿੱਕੜੇ ਅੰਗ ਸੈੱਲਾਂ ਵਿੱਚ ਹੁੰਦੇ ਨੇ, ਜੋ ਸਿਰਫ ਪੌਦਿਆਂ ਦੇ ਸੈੱਲਾਂ ਵਿੱਚ ਪਾਏ ਜਾਂਦੇ ਆ। ਸੋ ਯਾਦ ਰੱਖਣਾ ਹੈ, ਇਹਦਾ P for plants, P for ਪੌਦਾ ਤੇ P for ਪਲਾਸਟਿਡ, ਠੀਕ ਹੈ, P ਤੋਂ ਪੌਦਾ, P ਤੋਂ ਪਲਾਸਟਿਡ। ਸੋ ਪਲਾਸਟਿਡ ਬੱਚਿਓ ਜੰਤੂ ਵਾਲੇ ਸੈੱਲਾਂ ਵਿੱਚ ਨਹੀਂ ਹੁੰਦੇ, ਸਿਰਫ ਪੌਦੇ ਦੇ ਸੈੱਲਾਂ ਵਿੱਚ ਹੁੰਦੇ ਨੇ, ਠੀਕ ਹੈ। ਸੋ ਕਹਿੰਦੇ ਮਾਈਟੋਕੌਂਡਰੀਆ ਵਾਂਗ ਪਲਾਸਟਿਡ ਵਿੱਚ ਵੀ ਆਪਣਾ DNA ਅਤੇ ਰਾਈਬੋਸੋਮ ਹੁੰਦੇ ਹਨ, ਠੀਕ ਹੈ ਨਾ। DNA ਵਿੱਚ ਪਤਾ ਹੈ, ਇਹ 'ਚ ਗੁਣਸੂਤਰ ਹੁੰਦੇ ਨੇ, ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਉਹ ਜੱਦੀ ਜਿਹੜੀਆਂ ਲੱਛਣ ਹੁੰਦੇ ਨੇ ਉਹ DNA ਦੇ ਰੂਪ 'ਚ ਹੁੰਦੇ ਨੇ, ਅਣੂਆਂ ਦੇ ਰੂਪ 'ਚ, ਤੇ ਰਾਈਬੋਸੋਮ ਜਿਹੜੇ ਨੇ ਇਹ ਪ੍ਰੋਟੀਨ ਬਣਾਉਣ ਦੇ ਕੰਮ ਆਉਂਦੇ ਨੇ, ਠੀਕ ਹੈ। ਸੋ ਮਾਈਟੋਕੌਂਡਰੀਆ ਵਾਂਗ ਹੀ ਪਲਾਸਟਿਡ ਵਿੱਚ ਵੀ ਆਪਣਾ DNA ਅਤੇ ਰਾਈਬੋਸੋਮ ਹੁੰਦੇ ਨੇ। ਇੱਕ ਮਾਈਟੋਕੌਂਡਰੀਆ 'ਚ ਅਸੀਂ ਇਹ ਗੱਲ ਪੜ੍ਹੀ ਹੈ ਤੇ ਦੂਜੀ ਪਲਾਸਟਿਡ ਬਾਰੇ ਇੱਦਾਂ ਹੀ, ਠੀਕ ਹੈ। ਪਲਾਸਟਿਡ ਦੋ ਤਰ੍ਹਾਂ ਦੇ ਹੁੰਦੇ ਹਨ। ਪਹਿਲਾ ਕਿਹੜਾ ਹੈ? ਰੰਗਦਾਰ ਪਲਾਸਟਿਡ, ਜਿਸ ਨੂੰ ਕ੍ਰੋਮੋਪਲਾਸਟ ਕਿਹਾ ਜਾਂਦਾ ਹੈ। ਕ੍ਰੋਮ ਦਾ ਮਤਲਬ ਜਿੱਥੇ ਬੱਚੋ ਆ ਜਾਏ ਨਾ ਕ੍ਰੋਮੋ, ਕ੍ਰੋਮ ਦਾ ਮਤਲਬ ਹੈ ਕਲਰ, ਰੰਗਦਾਰ। ਸੋ ਜਿਹੜੇ ਰੰਗਦਾਰ ਪਲਾਸਟਿਡ ਨੇ ਉਹਨਾਂ ਨੂੰ ਕਿਹਾ ਜਾਂਦਾ ਹੈ ਕ੍ਰੋਮੋਪਲਾਸਟ, ਠੀਕ ਹੈ। ਕਿ ਪਲਾਸਟਿਡ ਹੈ ਨਾ, ਪਲਾਸਟਿਡ ਤੋਂ ਇਹ ਪਲਾਸਟ ਹੈ ਵਾਲਾ ਲੈ ਲਿਆ ਤੇ ਕ੍ਰੋਮੋਪਲਾਸਟ ਬਣੇ ਰੰਗਦਾਰ ਪਲਾਸਟਿਡ, ਠੀਕ ਹੈ। ਅਤੇ ਰੰਗਹੀਣ ਚਿੱਟੇ ਜਾਂ ਰੰਗਹੀਣ ਕਹਿ ਲਓ ਜਾਂ ਚਿੱਟੇ ਪਲਾਸਟਿਡ, ਜਿਸ ਨੂੰ ਲਿਊਕੋਪਲਾਸਟ ਕਿਹਾ ਜਾਂਦਾ ਹੈ। ਦੇਖੋ ਲਿਊਕੋ, ਜਿੱਥੇ ਬੱਚੋ ਲਿਊਕੋ ਆ ਜਾਏ, ਲਿਊਕੋ ਦਾ ਮਤਲਬ ਹੁੰਦਾ ਹੈ ਚਿੱਟਾ।
ਜਿੱਦਾਂ ਜਿਹੜੇ ਵਾਈਟ ਬਲੱਡ ਸੈੱਲ ਨਹੀਂ ਹੁੰਦੇ, ਚਿੱਟੇ, ਸਾਡੇ ਖੂਨ ਦੇ ਵਿੱਚ ਤਿੰਨ ਕਿਸਮ ਦੇ ਸੈੱਲ ਹੁੰਦੇ ਨੇ। ਇੱਕ ਹੁੰਦੇ ਰੈੱਡ ਬਲੱਡ ਸੈੱਲ, ਜਿਹਦਾ ਮੈਡੀਕਲ ਦਾ ਨਾਮ ਹੈ ਐਰੀਥਰੋਸਾਈਟ। ਐਰੀਥਰੋ ਮਤਲਬ ਰੈੱਡ। ਇਹ ਲਾਲ, ਜਿਹੜੇ ਲਾਲ ਸੈੱਲ ਹੈਗੇ ਨੇ, ਇਹਨਾਂ ਦਾ ਅਸੀਂ ਰੈੱਡ ਬਲੱਡ ਸੈੱਲ ਆਮ ਬੋਲੀ 'ਚ ਕਹਿ ਦਿੰਦੇ ਹਾਂ, ਪਰ ਇਹਦਾ ਜਿਹੜਾ ਮੈਡੀਕਲ ਨਾਮ ਹੈਗਾ ਐਰੀਥਰੋਸਾਈਟਸ। ਸੋ ਐਰੀਥਰੋ ਦਾ ਮਤਲਬ ਹੁੰਦਾ ਰੈੱਡ ਗ੍ਰੀਕ ਭਾਸ਼ਾ ਵਿੱਚ, ਤੇ ਇਸੇ ਤਰ੍ਹਾਂ ਲਿਊਕੋ ਦਾ ਮਤਲਬ ਹੁੰਦਾ ਹੈ ਵਾਈਟ, ਠੀਕ ਹੈ ਨਾ? ਹੁਣ ਲਿਊਕੋਸਾਈਟ ਇਹ ਵਾਈਟ ਬਲੱਡ ਸੈੱਲ ਹੁੰਦੇ ਨੇ। ਸੋ ਲਿਊਕੋ ਜਿੱਥੇ ਆ ਜਾਏ ਨਾ ਬੱਚੇ, ਉੱਥੇ ਲਿਊਕੋ ਦਾ ਮਤਲਬ ਹੁੰਦਾ ਹੈ ਵਾਈਟ, ਚਿੱਟਾ, ਤੇ ਜਿੱਥੇ ਕ੍ਰੋਮ ਆ ਜਾਏ, ਇੱਥੇ ਮਤਲਬ ਹੁੰਦਾ ਕਲਰ। ਜਿੱਦਾਂ ਹੁਣ ਤੁਹਾਨੂੰ ਦੱਸਾਂ, ਉਹ ਕਈਆਂ ਦੇ ਫੁਲਵੈਰੀ ਨਹੀਂ ਹੋ ਜਾਂਦੀ, ਚਮੜੀ ਤੇ ਚਿੱਟੇ ਚਿੱਟੇ ਦਾਗ ਪੈ ਜਾਂਦੇ ਨੇ, ਉਹਨੂੰ ਅਸੀਂ ਕਹਿੰਦੇ ਲੀਕੋਡਰਮੀਆ। ਡਰਮ ਮੈਨੇ ਚਮੜੀ, ਲਿਊਕੋ ਮੈਨੇ ਚਿੱਟਾ, ਭਾਵ ਚਮੜੀ ਉੱਤੇ ਚਿੱਟੇ ਦਾਗ, ਹਨਾ? ਸੋ ਇਸ ਤਰ੍ਹਾਂ ਬੱਚਿਓ, ਜਿਹੜੀ ਆਪਣੀ ਭਾਸ਼ਾ ਜਾਂ ਬੋਲੀ ਅੰਗਰੇਜ਼ੀ ਹੈ, ਇਹਨੂੰ ਆਪਣੀ ਵੋਕੈਬਲਰੀ ਇੱਦਾਂ ਵਧਾਈ ਦੀ ਔਰ ਇੱਦਾਂ ਗੱਲ ਸਮਝ ਆ ਜਾਂਦੀ ਹੈ। ਇੱਦਾਂ ਫਿਰ ਤੁਹਾਨੂੰ ਰੱਟੇ ਨਹੀਂ ਲਾਣੇ ਪੈਂਦੇ। ਸੋ ਲਿਊਕੋ ਜਿੱਥੇ ਬੱਚਿਓ ਅਗੇਤਰ ਲੱਗ ਜੇ, ਇਹਦਾ ਮਤਲਬ ਕਿ ਗੱਲ ਕੋਈ ਚਿੱਟੇਪਨ ਦੀ ਗੱਲ ਹੋ ਰਹੀ ਹੈ। ਸੋ ਲਿਊਕੋਪਲਾਸਟ ਮਨੇ ਰੰਗ ਦਾ, ਰੰਗ ਵੀ ਹੋਣੇ, ਰੰਗਹੀਣ ਜਾਂ ਚਿੱਟੇ ਪਲਾਸਟਿਡ ਜਿਹੜੇ ਨੇ, ਉਹਨੂੰ ਲਿਊਕੋਪਲਾਸਟ ਕਿਹਾ ਜਾਂਦਾ ਹੈ। ਜਿਹੜੇ ਰੰਗਦਾਰ ਨੇ, ਕ੍ਰੋਮੋ ਦਾ ਮਤਲਬ ਰੰਗ ਤੇ ਕ੍ਰੋਮੋਪਲਾਸਟ ਰੰਗਦਾਰ ਪਲਾਸਟਿਡ, ਠੀਕ ਹੈ। ਅਗਲਾ ਆ ਗਿਆ ਬੱਚਿਓ, ਹੁਣ ਕਹਿੰਦੇ ਕਲੋਰੋਪਲਾਸਟਸ ਕੀ ਹੁੰਦੇ ਹਨ। ਹੁਣ ਧਿਆਨ ਨਾਲ ਜੋੜਿਓ, ਇੱਧਰ ਦੇਖੋ, ਗੱਲਾਂ ਥੋੜ੍ਹੀਆਂ ਨਾ ਇਹ ਭੰਬਲ ਭੂਸੇ ਨਹੀਂ ਲੱਗਦੀਆਂ। ਪਹਿਲੇ ਪੜ੍ਹਿਆ ਪਲਾਸਟਿਡ। ਪਲਾਸਟਿਡ ਦੋ ਕਿਸਮ ਦੇ ਹੁੰਦੇ ਨੇ, ਇੱਕ ਹੁੰਦਾ ਕਲੋਰੋਪਲਾਸਟ, ਇਹ ਕ੍ਰੋਮੋਪਲਾਸਟ, ਤੇ ਦੂਜਾ ਹੁੰਦਾ ਲਿਊਕੋਪਲਾਸਟ, ਠੀਕ ਹੈ। ਹੁਣ ਬੱਚਿਓ ਕਹਿੰਦੇ ਕ੍ਰੋਮੋਪਲਾਸਟ, ਇਹ ਕਲੋਰੋਪਲਾਸਟ ਇਹ ਕੀ ਹੁੰਦਾ? ਹੁਣ ਅਸੀਂ ਤੁਹਾਨੂੰ ਗੱਲ ਦੱਸੀ, ਕ੍ਰੋਮੋਪਲਾਸਟ ਹੁੰਦੇ ਨੇ ਰੰਗਦਾਰ ਪਲਾਸਟਿਡ, ਤੇ ਜਿਹੜੇ ਕ੍ਰੋਮੋਪਲਾਸਟ ਵਿੱਚ ਕਲੋਰੋਫਿਲ ਵਰਣਕ ਹੁੰਦਾ ਹੈ, ਉਹਨਾਂ ਨੂੰ ਕਲੋਰੋਪਲਾਸਟ ਕਹਿੰਦੇ ਹਨ। ਸੋ ਅੱਗੇ ਇੱਕ ਹੋਰ ਵਰਗੀਕਰਨ ਹੋ ਗਿਆ, ਅੱਗੇ ਹੋਰ ਵੰਡ ਕਰ ਦਿੱਤੀ। ਹੁਣ ਜਿਹੜੇ ਕ੍ਰੋਮੋਪਲਾਸਟ ਤੇ ਐਸੇ ਹੋਣਗੇ ਜਿਨ੍ਹਾਂ 'ਚ ਕਲੋਰੋਫਿਲ ਨਹੀਂ ਵੀ ਹੁੰਦਾ, ਹਨਾ, ਉਹਨਾਂ ਨੂੰ ਤਾਂ ਕ੍ਰੋਮੋਪਲਾਸਟ ਕਹਿੰਦੇ ਆ, ਪਰ ਕ੍ਰੋਮੋਪਲਾਸਟ ਉਹ ਕ੍ਰੋਮੋਪਲਾਸਟ ਜਿਨ੍ਹਾਂ ਵਿੱਚ ਕਲੋਰੋਫਿਲ ਹੁੰਦਾ ਹੈ, ਕਲੋਰੋਫਿਲ ਵਰਣਕ ਹੁੰਦਾ ਹੈ, ਉਹਨਾਂ ਨੂੰ ਕਲੋਰੋਪਲਾਸਟ ਕਿਹਾ ਜਾਂਦਾ ਹੈ। ਇਹਨਾਂ ਦੀ ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਅਸੀਂ ਫੋਟੋਸਿੰਥੇਸਿਸ ਕਹਿੰਦੇ ਹਾਂ, ਜਿਹਦੇ ਰਾਹੀਂ ਸੂਰਜ ਦੀ ਰੋਸ਼ਨੀ ਦੇ ਨਾਲ ਜਿਹੜੇ ਬੂਟੇ ਨੇ, ਪੌਦੇ ਨੇ, ਉਹ ਆਪਣਾ ਭੋਜਨ ਤਿਆਰ ਕਰਦੇ ਨੇ, ਫੋਟੋਸਿੰਥੇਸਿਸ ਕਹਿੰਦੇ ਆ ਰਸਾਇਣਿਕ ਕਿਰਿਆ ਨੂੰ, ਵਿੱਚ ਬੜੀ ਅਹਿਮ ਭੂਮਿਕਾ ਹੈ। ਕਿਹਦੀ? ਇਹਨਾਂ ਦੀ, ਕਲੋਰੋਪਲਾਸਟ ਦੀ। ਕਿਉਂ ਅਹਿਮ ਭੂਮਿਕਾ ਹੈ? ਕਿਉਂਕਿ ਇਹਨਾਂ ਵਿੱਚ ਕਲੋਰੋਫਿਲ ਹੁੰਦਾ ਹੈ ਤੇ ਕਲੋਰੋਫਿਲ ਤੋਂ ਬਿਨਾਂ ਫੋਟੋਸਿੰਥੇਸਿਸ, ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਨਹੀਂ ਹੋ ਸਕਦੀ, ਠੀਕ ਹੈ। ਸੋ ਕਲੋਰੋਫਿਲ ਜਿਹੜੀ ਹੈ ਤੋਂ ਇਲਾਵਾ ਕਲੋਰੋਪਲਾਸਟ ਵਿੱਚ ਪੀਲੇ ਅਤੇ ਸੰਤਰੀ ਰੰਗ ਦੇ ਵਰਣਕ ਵੀ ਹੁੰਦੇ ਹਨ। ਸੋ ਜ਼ਰੂਰੀ ਨਹੀਂ ਇਕੱਲਾ ਹਰਾ ਰੰਗ ਹੀ ਹੁੰਦਾ, ਕਲੋਰੋਫਿਲ ਹਰੇ ਰੰਗ ਦਾ ਹੁੰਦਾ, ਪਰ ਇਹਦੇ 'ਚ ਸੰਤਰੀ ਤੇ ਪੀਲੇ ਰੰਗ ਦੇ ਵਰਣਕ ਵੀ ਹੁੰਦੇ ਨੇ, ਠੀਕ ਹੈ। ਤੇ ਅੰਦਰੂਨੀ ਤੌਰ ਤੇ ਕਲੋਰੋਪਲਾਸਟ ਜਿਹੜੇ ਹੁੰਦੇ ਨੇ, ਵਿੱਚ ਅਨੇਕਾਂ ਝਿੱਲੀਦਾਰ ਪਰਤਾਂ ਹੁੰਦੀਆਂ ਹਨ, ਪਤਲੀਆਂ ਪਤਲੀਆਂ ਬਰੀਕ ਝਿੱਲੀਆਂ ਵਰਗੀਆਂ ਤਹਿਾਂ ਹੁੰਦੀਆਂ ਨੇ, ਪਰਤਾਂ ਹੁੰਦੀਆਂ ਨੇ, ਜੋ ਕਿ ਇੱਕ ਸਟ੍ਰੋਮਾ ਨਾਂ ਦੇ ਪਦਾਰਥ ਵਿੱਚ ਪਈਆਂ ਹੁੰਦੀਆਂ ਨੇ। ਸਟ੍ਰੋਮਾ ਬੱਚੋ ਇੱਕ ਆਮ ਤੌਰ ਤੇ ਅਸੀਂ ਉਸ ਟਿਸ਼ੂ ਨੂੰ ਕਹਿ ਦਿੰਦੇ ਹਾਂ ਜੋ ਇੱਕ ਸਹਾਰਾ ਦਿੰਦਾ ਹੈ, ਆਧਾਰ ਦਿੰਦਾ ਹੈ। ਇਹਦਾ ਆਮ ਤੌਰ ਤੇ ਕੋਈ ਫੰਕਸ਼ਨ ਨਹੀਂ ਹੁੰਦਾ, ਪਰ ਇਹ ਕਿਸਮ ਦਾ ਜਿੱਦਾਂ ਇਹ ਕਿਸੇ ਚੀਜ਼ ਨੂੰ ਸਹਾਰਾ ਜਾਂ ਸਪੋਰਟ ਦਿੰਦਾ ਹੈ, ਉਹਨੂੰ ਅਸੀਂ ਸਟ੍ਰੋਮਾ ਕਹਿ ਦਿੰਦੇ ਹਾਂ ਟਿਸ਼ੂ ਨੂੰ, ਠੀਕ ਹੈ। ਸੋ ਸਟ੍ਰੋਮਾ ਨਾਂ ਦੇ ਪਦਾਰਥ ਵਿੱਚ ਪਈਆਂ ਹੁੰਦੀਆਂ ਹਨ।
ਤੇ ਬਾਹਰੀ ਤੌਰ ਤੇ ਇਹ ਮਾਈਟੋਕੌਂਡਰੀਆ ਵਰਗੇ ਹੁੰਦੇ ਹਨ। ਇਹ ਕਿਹਦੀ ਗੱਲ ਹੋ ਰਹੀ ਹੈ? ਇਹ ਗੱਲ ਹੋ ਰਹੀ ਕਲੋਰੋਪਲਾਸਟ ਦੀ। ਬਾਹਰੋਂ ਮਾਈਟੋਕੌਂਡਰੀਆ ਵਰਗੇ ਤੇ ਅੰਦਰ ਝਿੱਲੀਦਾਰ ਪਰਤਾਂ ਜਿਹੜੀਆਂ ਸਟ੍ਰੋਮਾ ਨਾਂ ਦੇ ਪਦਾਰਥ ਦੇ ਵਿੱਚ ਪਈਆਂ ਹੁੰਦੀਆਂ ਹਨ। ਠੀਕ ਹੈ। ਅਗਲਾ ਆ ਗਿਆ ਬੱਚਿਓ ਲਿਊਕੋਪਲਾਸਟ। ਲਿਊਕੋ ਮਾਨੇ ਚਿੱਟਾ ਜਾਂ ਰੰਗ ਵੀ ਹੋਣਾ, ਠੀਕ ਹੈ, ਰੰਗਹੀਣ। ਸੋ ਲਿਊਕੋਪਲਾਸਟ ਦਾ ਮੁੱਖ ਕਾਰਜ ਕੀ ਹੈ? ਇਹਨਾਂ ਦਾ ਕਾਰਜ ਕੀ ਹੈ? ਸੋ ਲਿਊਕੋਪਲਾਸਟ ਦਾ ਮੁੱਖ ਕਾਰਜ ਰੱਖ ਸੰਭਾਲ, ਚੀਜ਼ ਆਪਣੇ ਕੋਲ ਰੱਖਣੀ ਫਿਰ ਸੰਭਾਲਣੀ, ਭਾਵ ਸਟੋਰੇਜ, ਰੱਖ ਸੰਭਾਲ ਹੈ। ਇਹ ਉਹ ਨਿਕੜਾ ਅੰਗ ਹੈ ਜਿਸ ਵਿੱਚ ਸਟਾਰਚ, ਤੇਲ ਅਤੇ ਪ੍ਰੋਟੀਨ ਵਰਗੇ ਪਦਾਰਥ ਜਮ੍ਹਾਂ ਰਹਿੰਦੇ ਹਨ। ਸੋ ਲਿਊਕੋਪਲਾਸਟ ਦਾ ਬੱਚਿਓ ਮੁੱਖ ਕਾਰਜ ਸਟਾਰਚ ਨੂੰ, ਪ੍ਰੋਟੀਨ ਨੂੰ ਤੇ ਤੇਲ ਨੂੰ ਜਮ੍ਹਾਂ ਕਰਕੇ ਰੱਖਣਾ ਹੈ। ਠੀਕ ਹੈ। ਅਗਲਾ ਆ ਗਿਆ 39, ਰਸਧਾਨੀਆਂ, ਰਾਜਧਾਨੀਆਂ ਨਹੀਂ, ਰਸਧਾਨੀਆਂ, ਰਸ ਵੈਕਿਊਲਸ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਰਸਧਾਨੀਆਂ ਸੈੱਲ ਦੇ ਸੈੱਲ ਦਰਵ, ਸਿਟੋਪਲਾਜ਼ਮ ਜਿਹਨੂੰ ਕਹਿ ਦਿੰਦੇ ਆ, ਵਿੱਚ ਜੋ ਮਤਲਬ ਜੋ ਕੇਂਦਰਕ ਹੁੰਦਾ ਹੈ, ਨਿਊਕਲੀਅਸ ਤੋਂ ਬਾਹਰ ਦਾ ਏਰੀਆ ਹੁੰਦਾ ਹੈ, ਉਸ ਦੇ ਵਿੱਚ ਸੈੱਲ ਦੇ ਸੈੱਲ ਦਰਵ ਵਿੱਚ ਠੋਸ ਅਤੇ ਤਰਲ ਪਦਾਰਥਾਂ ਨੂੰ ਜਮ੍ਹਾਂ ਕਰਨ ਵਾਲੀਆਂ ਖੋੜਾਂ ਜਾਂ ਥੈਲੀਆਂ ਹੁੰਦੀਆਂ ਹਨ। ਖੋੜਾਂ ਮਨੇ ਖੁੱਤੀ, ਟੋਆ ਜਿੱਦਾਂ ਹੁੰਦਾ ਹੈ, ਹਨਾ, ਖਾਲੀ ਥਾਂ ਹੁੰਦੀ ਹੈ, ਖੁੱਤੀਆਂ ਹੁੰਦੀਆਂ ਜਾਂ ਥੈਲੀਆਂ ਹੁੰਦੀਆਂ ਨੇ, ਜਾਂ ਥੈਲੀ ਹੋਏਗੀ ਮਤਲਬ ਇੱਕ ਜਿੱਦਾਂ ਥੈਲੀ ਬੰਦ ਜੀ ਕਹਿ ਲਓ, ਤੇ ਟੋਆ ਜਿਹੜਾ ਹੁੰਦਾ ਵੀ ਜਿਹੜਾ ਖੁੱਲ੍ਹਾ ਹੁੰਦਾ, ਤੇ ਇਹਦੇ ਵਿੱਚ ਕੀ ਜਾਂ ਠੋਸ ਪਦਾਰਥ ਹੁੰਦੇ ਨੇ ਜਾਂ ਤਰਲ ਪਦਾਰਥ ਹੁੰਦੇ ਨੇ। ਇਹ ਰਸਧਾਨੀਆਂ ਜੰਤੂਆਂ ਦੇ ਸੈੱਲਾਂ ਵਿੱਚ ਛੋਟੀਆਂ ਅਤੇ ਪੌਦਾ ਸੈੱਲਾਂ ਵਿੱਚ ਵੱਡੀਆਂ ਹੁੰਦੀਆਂ ਹਨ। ਜਦੋਂ ਅੱਗੇ ਸਾਡੇ ਸਵਾਲ ਆਉਣਗੇ ਅਭਿਆਸ ਦੇ ਵਿੱਚ ਕਿ ਇਹਦੀ ਤੁਲਨਾ ਕਰੋ ਪੌਦਾ ਸੈੱਲ ਦੀ ਤੇ ਜੰਤੂ ਸੈੱਲ ਦੀ, ਉਹਦੇ 'ਚ ਇਹ ਇੱਕ ਫਰਕ ਹੈਗਾ। ਸੋ ਪੌਦਾ ਸੈੱਲ ਦੇ ਵਿੱਚ ਰਸਧਾਨੀਆਂ ਵੱਡੇ ਆਕਾਰ ਦੀਆਂ ਹੁੰਦੀਆਂ ਨੇ ਤੇ ਜੰਤੂਆਂ ਛੋਟੇ ਆਕਾਰ ਦੀਆਂ ਹੁੰਦੀਆਂ ਨੇ। ਹੁਣ ਇੱਕ ਸੈੱਲੀ ਜੀਵ, ਯੂਨੀਸੈਲੂਲਰ ਜਿਹਨੂੰ ਕਹਿੰਦੇ ਹਾਂ, ਇੱਕ ਸੈੱਲੀ ਜੀਵ ਜਿੱਦਾਂ ਅਮੀਬਾ ਦੀ ਭੋਜਨ ਰਸਧਾਨੀ ਵਿੱਚ ਅਮੀਬਾ ਦੁਆਰਾ ਖਾਧਾ ਭੋਜਨ ਪਦਾਰਥ ਹੁੰਦਾ ਹੈ, ਉਹ ਰਸਧਾਨੀ ਬਣ ਜਾਂਦੀ ਉਹਦੀ, ਉਹ ਭੋਜਨ ਉਹ 'ਚ ਹਜ਼ਮ ਕਰਨ ਦੇ, ਖਾਣ ਦੇ ਕੰਮ ਆਉਂਦੀ ਹੈ ਨਾ। ਤੇ ਕੁਛ ਇੱਕ ਸੈੱਲੀ ਜੀਵਾਂ ਵਿੱਚ ਖਾਸ ਰਸਧਾਨੀਆਂ ਵਾਧੂ ਪਾਣੀ ਅਤੇ ਵਿਅਰਥ ਪਦਾਰਥਾਂ ਨੂੰ ਸਰੀਰ ਤੋਂ ਬਾਹਰ ਕੱਢਣ ਦਾ ਅਹਿਮ ਕਾਰਜ ਕਰਦੀਆਂ ਹਨ। ਮਤਲਬ ਕਿ ਉਹ ਕੀ ਹੁੰਦਾ, ਜਿਹੜਾ ਵਾਧੂ ਪਾਣੀ ਹੈਗਾ ਜਾਂ ਜਿਹੜੇ ਵਿਅਰਥ ਪਦਾਰਥ ਨੇ ਉਹਨਾਂ ਨੂੰ ਰਸਧਾਨੀ ਦੇ ਵਿੱਚ ਸਮੋ ਲੈਂਦੀਆਂ ਨੇ ਤੇ ਫਿਰ ਉਹ ਆਪਣਾ ਪਲਾਜ਼ਮਾ ਮੈਂਬਰੇਨ ਜਿਹੜੀ ਸਿਊਡੋਪੋਡੀਆ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੇ ਉਹ ਨਕਲੀ ਪੈਰ ਹੁੰਦੇ ਨੇ, ਬਣਾ ਕੇ ਉਹਨੂੰ ਉਹ ਬਾਹਰ ਸੁੱਟ ਦਿੰਦੀਆਂ ਨੇ। ਠੀਕ ਹੈ। ਹੁਣ ਆ ਗਿਆ 40ਵਾਂ ਸਵਾਲ, ਪੌਦਾ ਸੈੱਲਾਂ ਵਿਚਲੀਆਂ ਰਸਧਾਨੀਆਂ ਵੈਕਿਊਲਸ ਬਾਰੇ ਚਾਨਣਾ ਪਾਓ। ਕਿ ਪੌਦਾ ਸੈੱਲਾਂ ਬਾਰੇ ਥੋੜ੍ਹੀ ਰਸਧਾਨੀ ਦਾ ਕੋਈ ਅਸੀਂ ਵਾਧੂ ਜਾਣਕਾਰੀ ਹੈ ਉਹ ਅਸੀਂ ਇਹ 'ਚ ਕਵਰ ਕਰਦੇ ਹਾਂ। ਕਹਿੰਦੇ ਜ਼ਿਆਦਾਤਰ ਵਿਕਸਿਤ ਪੌਦਾ ਸੈੱਲਾਂ ਵਿੱਚ ਸੈੱਲੀ ਦਰਵ ਨਾਲ ਭਰੀ ਕੇਂਦਰੀ ਰਸਧਾਨੀ ਹੁੰਦੀ ਹੈ। ਮਤਲਬ ਕਿ ਉਹ ਉਹ ਜਿਹੜਾ ਸੈੱਲੀ ਦਰਵ ਹੈਗਾ, ਸੈੱਲ ਦਾ ਦਰਵ ਆਪਣਾ ਹੈਗਾ, ਉਹਨਾਂ ਭਰੀ ਹੁੰਦੀ ਹੈ ਤੇ ਕੇਂਦਰ ਵਿੱਚ ਹੁੰਦੀ ਹੈ, ਜਿਸ ਨਾਲ ਸੈੱਲ ਨੂੰ ਫੈਲਾਵਟ ਅਤੇ ਕਠੋਰਤਾ ਮਿਲਦੀ ਹੈ। ਉਹਨਾਂ ਸੈੱਲ ਦਾ ਆਕਾਰ, ਜਿਹਦਾ ਅਸੀਂ ਗੁਬਾਰੇ 'ਚ ਹਵਾ ਭਰਦੇ ਹਾਂ ਤੇ ਉਹਦਾ ਆਕਾਰ ਹਵਾ ਦੇ ਨਾਲ, ਹਵਾ ਦੇ ਦਬਾਅ ਦੇ ਨਾਲ ਉਹ ਆਕਾਰ ਬਣਿਆ ਰਹਿੰਦਾ ਹੈ। ਸੋ ਇਹ ਸੈੱਲ ਨੂੰ ਫੈਲਾਵਟ ਅਤੇ ਕਠੋਰਤਾ ਇਸ ਰਸਧਾਨੀ ਕਰਕੇ ਮਿਲਦੀ ਹੈ, ਜੋ ਦਰਵ ਦੇ ਨਾਲ ਭਰੀ ਹੁੰਦੀ ਹੈ ਤੇ ਕੇਂਦਰ ਵਿੱਚ ਹੁੰਦੀ ਹੈ। ਤੇ ਕੁਝ ਪੌਦਾ ਸੈੱਲਾਂ ਵਿੱਚ ਕੇਂਦਰੀ ਰਸਧਾਨੀ ਦਾ ਆਕਾਰ ਸੈੱਲ ਦੇ ਆਇਤਨ ਦਾ 50% ਤੋਂ 90% ਤੱਕ ਹੁੰਦਾ ਹੈ। ਤੁਸੀਂ ਹੁਣ ਅੰਦਾਜ਼ਾ ਲਗਾ ਲਓ, ਤਕਰੀਬਨ ਅੱਧੇ ਤੋਂ 90% ਤੱਕ ਜਿਹੜਾ ਨਾ ਉਹ ਰਸਧਾਨੀ ਨੇ ਥਾਂ ਘੇਰੀ ਹੁੰਦੀ ਹੈ ਉਹਨਾਂ ਆਇਤਨ। ਇਹਨਾਂ ਰਸਧਾਨੀਆਂ ਵਿੱਚ ਪੌਦਾ ਸੈੱਲਾਂ ਲਈ ਜ਼ਰੂਰੀ ਬਹੁਤ ਸਾਰੇ ਪਦਾਰਥ ਹੁੰਦੇ ਹਨ। ਸੋ ਅਮੀਨੋ ਐਸਿਡ, ਕਈ ਕਾਰਬਨਿਕ ਐਸਿਡ, ਖੰਡ ਅਤੇ ਕੁਝ ਪ੍ਰੋਟੀਨ ਸ਼ਾਮਿਲ ਹਨ ਇਹਨਾਂ ਪਦਾਰਥਾਂ ਵਿੱਚ। ਮੈਂ ਵਿੱਚੋਂ ਲਿਖਣਾ ਭੁੱਲ ਗਿਆ ਇੱਥੇ। ਇਹਨਾਂ ਪਦਾਰਥਾਂ ਵਿੱਚ ਤੁਸੀਂ ਇੱਥੇ ਜੋੜ ਲਿਓ ਜਾਂ ਇੱਦਾਂ ਕਰ ਲਿਓ, ਅਮੀਨੋ ਐਸਿਡ, ਕਈ ਕਾਰਬਨਿਕ ਐਸਿਡ, ਖੰਡ ਅਤੇ ਕੁਝ ਪ੍ਰੋਟੀਨ ਇਹਨਾਂ ਪਦਾਰਥਾਂ ਵਿੱਚ ਸ਼ਾਮਿਲ ਹਨ। ਇੱਥੇ ਤੁਹਾਨੂੰ ਇੱਥੇ ਇਹਦੇ ਵਿੱਚ ਲਿਖ ਲਿਓ ਇਹਨਾਂ ਪਦਾਰਥਾਂ ਵਿੱਚ। ਹੁਣ ਮੈਂ ਇੱਥੇ ਟਾਈਪ ਨਹੀਂ ਕਰਾਂਗਾ, ਨਹੀਂ ਤੇ ਵੀਡੀਓ ਲੰਬਾ ਹੋ ਜਾਏਗਾ। ਤੁਸੀਂ ਇੱਥੇ ਪਾ ਲਿਓ ਬੱਚਿਓ, ਇੱਥੇ ਲਿਖ ਲਿਓ ਅਮੀਨੋ ਐਸਿਡ, ਕਈ ਕਾਰਬਨਿਕ ਐਸਿਡ, ਖੰਡ ਅਤੇ ਕੁਝ ਪ੍ਰੋਟੀਨ ਇਹਨਾਂ ਪਦਾਰਥਾਂ ਵਿੱਚ ਸ਼ਾਮਿਲ ਹਨ। ਠੀਕ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਵਾਲੇ ਸਵਾਲ ਤੇ ਮੇਰੇ ਖਿਆਲ ਇੱਕ ਅੱਧਾ ਵੀਡੀਓ ਹੋਰ ਬਣੇਗਾ ਤੇ ਫਿਰ ਤੁਹਾਡੇ ਨਾਲ ਤੁਹਾਡਾ ਜਿਹੜਾ ਇਹ ਸੋਚੋ ਅਤੇ ਅਧਿਆਏ, ਇਹ ਸੋਚੋ ਅਤੇ ਉੱਤਰ ਦਿਓ ਦੀ ਲੜੀ ਜਿਹੜੀ ਇਸ ਅਧਿਆਇ ਦੀ ਹੈ ਪੂਰੀ ਹੋ ਜਾਏਗੀ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।